ਜਹਾਂ ਦੋਸਤੋ ਮੈਂ ਰਿਤਮ ਸਿੰਘ ਪ੍ਰੀਤਮ ਹਿੱਟਰ ਦਾ ਫਾਊਂਡਰ ਸੈਕਟਰ ਤੁਸੀਂ ਦੇਖ ਰਹੋਗੇ ਵੀ ਸਾਰਾ ਅੱਜ ਕੀ ਮੱਛੀਆਂ ਫੜਨ ਲੱਗੇ ਨੇ ਤੇ ਮੱਛੀਆਂ ਨਹੀਂ ਜੀ ਅੱਜ ਤੁਹਾਨੂੰ ਦਿਖਾਣੇ ਆਪਾਂ ਇਹ ਕੀ ਚੀਜ਼ ਕਰਨੀ ਆਪਾਂ ਨੇ ਠੀਕ ਹੈ ਤੇ ਸਪੈਸ਼ਲੀ ਫॉर ਲੌਂਗ ਜੰਪਰ ਬਹੁਤ ਬੱਚਨ ਪ੍ਰੋਬਲਮ ਆਉਂਦੀ ਆ ਕਿ ਕਿਵੇਂ ਕਲੀਅਰ ਕਰਤਾ ਕੀ ਹੁੰਦਾ ਥਾਰਾ ਨਾ ਆਉਂਛੇ ਅੱਜ ਕਰਨ ਲੱਗਾ ਤੁਹਾਡੇ ਨਾਲ ਰੈਡੀ ਆਜੋ ਗੁੱਡ ਵੇਰੀ ਗੁੱਡ ਚਲ ਜੋਰ ਨਾਲ ਪਰ ਮਾਰਨਾ ਗੁੱਡ ਚਲੋ ਵੈਰੀ ਗੁੱਡ ਦੋਸਤੋ ਤੁਸੀਂ ਦੇਖਿਆ ਹੋਣਾ ਇਹ ਵੀਡੀਓ ਇਸ ਦੇ ਵਿੱਚ ਬੱਚਿਆਂ ਨੇ ਕਿਦਾਂ ਉੱਪਰ ਹੱਥ ਟੱਚ ਕਰ ਰਹੀ ਸਾਰਾ ਦਹਾ ਤੇ ਇਸਦੇ ਨਾਲ ਕੀ ਹੁੰਦਾ ਏ ਲੌਂਗ ਜੰਪ ਤੁਹਾਡਾ ਬਹੁਤ ਜ਼ਿਆਦਾ ਇੰਕ੍ਰੂ ਵੁੰਦਾ ਏ ਤੁਸੀਂ ਕਰਕੇ ਦੇਖਿਓ ਉਸ ਤੋਂ ਬਾਅਦ ਮੈਨੂੰ ਦੱਸਿਓ ਕਿ ਕਿਵੇਂ ਦੇ ਰਹੇ ਤੁਹਾਡੇ ਰਿਜ਼ਲਟ ਸਾਰੇ ਹਨ ਕੁੜੀ ਆ ਮੁੰਡਾ ਕੋਈ ਵੀ ਆ ਤੁਸੀਂ ਹਾਈਟ ਇਦਾਂ ਦੇਣੀ ਸਿੱਖ ਸਕਦੇ ਹੋ